Fazilka ਦੇ ਸਰਹੱਦੀ ਪਿੰਡਾਂ ਵਿੱਚ ਖਰਾਬ ਸੜਕਾਂ ਤੋਂ ਪਰੇਸ਼ਾਨ ਲੋਕਾਂ ਨੇ ਇਨ੍ਹਾਂ ਸੜਕਾਂ ਦੀ ਮੁਕੰਮਲ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਪਹਿਲਾਂ ਹੀ ਸੜਕਾਂ ਦੀ ਹਾਲਤ ਬਹੁਤ ਖਰਾਬ ਸੀ ਅਤੇ ਕਰੀਬ 2 ਸਾਲ ਪਹਿਲਾਂ ਆਏ ਹੜ੍ਹ ਕਾਰਨ ਇੱਥੋਂ ਦੀ ਸੜਕਾਂ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ ਹੈ, ਜਿਸ ਤੋਂ ਬਾਅਦ ਅਜੇ ਤੱਕ ਇਹਨਾਂ ਦੀ ਮੁਕੰਮਲ ਮੁਰੰਮਤ ਨਹੀਂ ਕਰਵਾਈ ਗਈ ਹੈ, ਜਿਸ ਕਾਰਨ ਇੱਥੋਂ ਗੁਜ਼ਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪੈ ਰਹੀ ਹੈ। ਲੋਕਾਂ ਨੇ ਜਲਦ ਤੋਂ ਜਲਦ ਇਹਨਾਂ ਸੜਕਾਂ ਦੀ ਮੁਕੰਮਲ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਹੈ ਜੀ ਕਾਲਾ ਸਿੰਘ, ਪਿੰਡ ਗੱਟੀ ਨੰਬਰ 1, ਜੋ ਜਮਾਂ ਹੀ ਬਾਰਡਰ ਦੇ ਉੱਪਰ ਹੈ। ਇਹ ਸੜਕਾਂ ਦਾ ਤਾਂ ਬੁਰਾ ਹਾਲ ਹੈ ਜੀ। ਸੜਕਾਂ ਦੇ ਬਾਰੇ ਤੇ ਪੁੱਛੋਗੇ ਤੇ ਕਿੰਨਾ ਕੁ ਦੱਸਾਂਗੇ, ਓਨਾ ਹੀ ਘੱਟ ਹੈ। ਗੱਟੀ ਨੰਬਰ 1 ਤੋਂ ਲੈ ਕੇ ਕਾਂਵਾਂ ਵਾਲੇ ਬ੍ਰਿਜ ਤੱਕ ਹੁਣ ਹੜ੍ਹ ਦੇ ਨਾਲ ਇੰਨਾ ਹਾਲਾਤ ਮਾੜਾ ਹੋਇਆ ਵੀ ਸੜਕਾਂ ਦਾ ਬੁਰਾ ਹਾਲ ਹੈ। ਖੱਡਾ ਇੱਕ ਜਿਹੜੀ ਫੈਂਸਿੰਗ ਦੇ ਵਿੱਚ ਬੈਠੀ ਸੀਗੀ, ਫੈਂਸਿੰਗ ਬੈਠ ਗਈ ਸੀ ਤਾਰਾਂ, ਉਹਦੇ ਉੱਤੇ ਪੱਥਰ ਢੋ ਢੋ ਕੇ ਉਹਨਾਂ ਨੇ, ਟਰੱਕਾਂ ਵਾਲਿਆਂ ਨੇ ਸਾਰੀ ਸੜਕ ਦਾ ਬੁਰਾ ਖੱਡੇ ਖੱਡੇ ਹੀ ਮਾਰਤੇ। ਇਹ ਸਾਡੇ ਮੰਗ ਇਹ ਹੈ ਕਿ ਗੱਟੀ ਨੰਬਰ 1 ਤੋਂ ਲੈ ਕੇ ਦੁਬਾਰਾ ਪੱਥਰ ਗੁਟਕਾ ਗਟਕਾ ਪੈ ਕੇ ਉਹ ਪ੍ਰੀਮਿਕਸ ਪਾ ਕੇ ਔਰ ਕਾਂਵਾਂ ਵਾਲੇ ਬ੍ਰਿਜ ਤੋਂ ਪਿੱਛੇ ਥੋੜ੍ਹਾ ਜਿਹਾ ਉੱਥੇ ਢਾਣੀ ਹੈ, ਨਾਲ ਗੇਟ ਹੈਗਾ ਚੌਂਕ ਤੋਂ ਹਸਤੇ ਕਲਾਂ ਨੂੰ ਸੜਕ ਤੋਂ ਮੁੜਦੀ ਹੈ, Fazilka ਨੂੰ ਜਾਂਦੀ, ਉੱਥੋਂ ਤੱਕ ਦੋਨਾਂ ਪਾਸੇ ਦੀਵਾਰਾਂ ਬਣਾ ਕੇ ਸੜਕ ਨੂੰ ਬਣਾਇਆ ਜਾਵੇ। ਫਿਰ ਹਮੇਸ਼ਾ ਲਈ 5 ਸਾਲ ਦੀ ਬਜਾਏ 10 ਸਾਲ ਉਹਨਾਂ ਦੀ ਵਧੀਆ ਚੱਲੇਗੀ। ਇਹ ਸਾਡੀ ਮੰਗ ਹੈ ਕਿ ਸਾਰੇ ਪਿੰਡਾਂ ਵੱਲੋਂ ਇਹ ਜਿਹੜੀ ਸੜਕਾਂ ਸਾਨੂੰ ਬਣਾ ਕੇ ਦਿੱਤੀਆਂ ਜਾਣ। ਦੁਬਾਰਾ ਹੜ੍ਹ ਆਉਣ ਵਾਲਾ ਫਿਰ ਹੋ ਗਿਆ। ਥੋੜ੍ਹੀ ਜਿਹੀ ਬਣਾਈ ਹੈ ਉਹਨਾਂ ਨੇ, ਪਿੰਡ ਦੇ ਵਿੱਚ ਵਿੱਚ ਹੀ ਬਣਾਈ ਹੈ। ਕਿਤੇ ਟੁੱਟੀ ਜ਼ਿਆਦਾ ਹੈਗੀ ਆ, ਉਹ ਇੱਕ ਦੋ ਜਗ੍ਹਾ ਚਾਰ ਬੱਠਲ ਗਟਕਾ ਪਾ ਕੇ ਗਏ ਆ ਮੰਡੀ ਬੋਰਡ ਵਾਲੇ, ਕਿ ਪਤਾ ਨਹੀਂ ਕਿਹੜਾ ਮਹਿਕਮਾ, ਉਹ ਉਦਾਂ ਦੀ ਉਦਾਂ ਪਈ ਹੈ। ਇਹਦੇ ਨਾਲ ਕੋਈ ਹੱਲ ਨਹੀਂ, ਕੋਈ ਬਰਮ ਨਹੀਂ ਤਿਆਰ ਹੋਏ ਤੇ ਜਦੋਂ ਹਾਦਸਿਆਂ ਦਾ ਸ਼ਿਕਾਰ ਹੋਣ ਦੇ ਚਾਂਸ ਨੇ ਬੜੇ। ਆ ਪਿਛਲੇ ਦਿਨ ਟਰਾਲੀ ਪਲਟ ਗਈ ਸੀ, ਇੱਕ ਮੋਟਰਸਾਈਕਲ ਨਾਲ ਲੰਘਾ, ਨਾਲ ਟਰਾਲੀ ਦਾ ਸਾਈਡ ਦਿੱਤਾ, ਟਰਾਲੀ ਪਲਟ ਗਈ, ਬਜਰੀ ਇੱਟਾਂ ਵਾਲੀ ਟਰਾਲੀ ਪਲਟ ਗਈ। ਔਰ ਪਿਛਲੇ ਦਿਨ ਇੱਕ ਟੈਂਪੂ ਜੇ ਪਲਟਿਆ ਸੀ, ਕਣਕ ਦੇ ਲੈ ਗਿਆ ਸੀ ਤਾਰਾਂ ਵਾਲੀ ਢਾਣੀ ਕੋਲੇ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਅਸੀਂ ਤਾਂ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਦੇ ਆ, ਜਦੋਂ ਤੁਹਾਡੀ ਗੱਡੀ ਆਉਂਦੀ, ਤੁਹਾਡੀ ਗੱਡੀ ਤਾਂ ਸ਼ੁੱਕ ਕਰਕੇ ਆਉਂਦੀ ਹੈ, ਉਦੋਂ ਰਸਤਾ ਵੀ ਮਿਲ ਜਾਂਦਾ ਹੈ। ਜਿੰਨਾ ਮਹਿੰਗੀਆਂ ਗੱਡੀਆਂ 'ਚ ਨਹੀਂ, ਉਹ ਜੰਪ ਵੱਜ ਜਾਂਦੇ ਨਾ ਉਹਦੇ, ਮਹਿੰਗੀ ਹੁੰਦੀ ਹੈ ਤੇ ਜਿਹੜੇ ਖੱਡੇ ਮਹਿਸੂਸ ਨਹੀਂ ਹੁੰਦੇ। ਤੇ ਖੱਡੇ ਤਾਂ ਉਸ ਨੂੰ ਮਹਿਸੂਸ ਹੁੰਦੇ ਨੇ ਜਿਹੜੇ ਮੋਟਰਸਾਈਕਲ ਤੇ ਜਾਂਦੇ, ਸਾਈਕਲ ਤੇ ਜਾਂਦੇ ਆ। ਸਵੇਰੇ ਮਜ਼ਦੂਰ ਸਬਜ਼ੀ ਲੈ ਕੇ ਜਾਂਦੇ ਆ, ਸਬਜ਼ੀ ਲੈਣ ਜਾਂਦੇ ਵੇਚਣ ਵਾਲੇ ਜਾਂ ਕੋਈ ਹੋਰ ਸਬਜ਼ੀ ਲੈ ਕੇ ਜਾਂਦੇ ਆ, ਬੱਚੇ ਜਾਂਦੇ ਸਕੂਲਾਂ ਦੇ, ਉਹ ਵੀ ਦੂਜਾ ਰਸਤਾ ਨਹੀਂ ਮਿਲਦਾ, ਇੱਕ ਚੀਜ਼ ਲੰਘਦੀ, ਦੂਜੀ ਲੰਘਦੀ। ਸੜਕਾਂ ਸਾਫ਼ ਸੁਥਰੀਆਂ ਬਣਾਈਆਂ ਜਾਣ ਤੇ ਜਿਹੜੇ ਸਾਈਡਾਂ ਤੇ ਦੀਵਾਰ ਬਣਾ ਕੇ ਉਸ ਦੀ ਵਧੀਆ ਮੁਰੰਮਤ ਕੀਤੀ ਜਾਵੇ।
ਔਰ ਜਿਹੜੇ ਬਾਕੀ ਕੰਮ ਰਹਿੰਦੇ ਆ ਜ਼ਮੀਨਾਂ ਸੰਬੰਧੀ, ਜ਼ਮੀਨਾਂ ਹੈਗੀਆਂ ਸਾਡੀਆਂ 2007 ਪਾਲਿਸੀ ਦੇ ਅਧੀਨ ਜਿਹੜੀ ਕੈਂਸਲ ਕੀਤੀਆਂ ਗਈਆਂ, ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾਂ ਸੈਂਟਰ ਵੱਲੋਂ ਜਾਂ ਹਾਈ ਕੋਰਟ ਅਦਾਲਤ ਵੱਲੋਂ ਕੀਤੀਆਂ। ਪਰ ਅਸੀਂ 1947 ਤੋਂ ਬਾਅਦ 1960-65 ਦੇ ਸਾਨੂੰ ਔਸਤੀ ਅਲਾਟਮੈਂਟ ਪਰਚੀਆਂ ਦੀ ਜਿਹੜੀ ਮਿਲੀਆਂ ਸਨ ਜ਼ਮੀਨਾਂ, ਥੋੜ੍ਹੀਆਂ ਥੋੜ੍ਹੀਆਂ ਮਿਲੀਆਂ, 2 ਕਿੱਲੇ, 4 ਕਿੱਲੇ, 5 ਕਿੱਲੇ। ਉਹ ਪਰਿਵਾਰ ਉਹਦੇ ਇੱਕ ਸੀਗਾ, ਅੱਜ ਉਸ ਪਰਿਵਾਰ ਦੇ ਪੰਜ ਪਰਿਵਾਰ ਬਣ ਗਏ, ਇੱਕ ਪਰਿਵਾਰ ਦੇ ਪੰਜ ਪਰਿਵਾਰ ਬਣ ਗਏ। 5 ਕਿੱਲਿਆਂ 'ਚ ਕਿਵੇਂ ਗੁਜ਼ਾਰਾ ਚੱਲੇਗਾ? ਉਹ ਵੀ ਸਾਡਾ ਮਾਲਕੀ ਹੱਕ ਹੀ ਖੁੱਸ ਗਿਆ। ਕਿਵੇਂ ਅਸੀਂ ਮਾਲਕ ਉੱਤੇ ਨਾਂ ਹੀ ਕੋਈ ਨਹੀਂ ਮਾਲਕ ਦਾ। ਮਤਲਬ ਹੈ ਵੀ ਸਰਕਾਰ ਸਾਨੂੰ ਸਾਡੇ ਹੱਕ ਹੀ ਖੋਹ ਰਹੀ ਹੈ। ਸਰਕਾਰ ਨੇ ਆਪਦੇ ਨਾਮ ਕਰ ਲਏ। ਕਿਉਂ? ਸਾਨੂੰ 1965 ਇੰਦਰਾ ਆਵਾਸ ਭੂਮੀ ਦਾਨ ਦੇ ਵਿੱਚ ਮਿਲੀ ਸੀ, ਨਹਿਰੂ ਭੂਮੀ ਦਾਨ ਦੀ। ਇਹ ਜਿਹੜੀ ਨਾ ਪਾਲਿਸੀ ਪੁਰਾਣੀ ਹੈਗੀ, ਅੱਜ ਦੀ ਨਹੀਂ ਹੈਗੀ। ਜਦੋਂ ਪਾਕਿਸਤਾਨ ਤੋਂ ਬਾਅਦ 1947 ਤੋਂ ਬਾਅਦ 1958 ਵਿੱਚ ਇੱਥੇ ਅਸੀਂ ਸਾਡੇ ਬਜ਼ੁਰਗ ਸਾਰੇ ਹੀ ਪਿੰਡ ਜਿਹੜੇ ਇੱਥੇ ਵਸੇ ਸਨ। ਇੱਕ ਦੂਜੀ ਬੇਨਤੀ ਹੈ, ਸਾਡੇ ਜਿਹੜੀ ਜ਼ਮੀਨਾਂ ਪਿੰਡਾਂ ਦੀ ਹੈਗੀ ਜਗ੍ਹਾ, ਹੁਣ ਉਹ ਨਾ ਤਾਂ ਸਾਡੇ ਮਾਲਕੀ ਹੱਕ, ਲੋਕਾਂ ਨੇ ਘਰ ਲੋਨ ਚੱਕ ਤੇ ਬਣਾਏ, ਕੋਈ ਲੋਨ ਲੈ ਲੈ ਤੇ ਗਰੁੱਪ ਲੋਨ ਲੈ ਲੈ ਤੇ ਘਰ ਬਣਾਏ, ਪਰ ਉਹਦੇ ਵਿੱਚ ਸਾਨੂੰ ਮਾਲਕੀ ਹੱਕ ਨਹੀਂ ਕੀਤਾ ਗਿਆ। ਉਹਦੀ ਪੈਮਾਇਸ਼ ਕਰਕੇ ਸਾਨੂੰ ਸਰਕਾਰ ਆਪਦਾ ਪੈਸਾ ਭਰਾ ਕੇ, ਨਾਲੇ ਸਰਕਾਰ ਦਾ ਰੈਵਨਿਊ ਇਕੱਠਾ ਹੋ ਜਾਊਗਾ, ਨਾਲ ਹੀ ਆਪਣਾ ਸਾਨੂੰ ਮਾਲਕੀ ਹੱਕ ਮਿਲ ਜਾਣਗੇ। ਕੱਲ੍ਹ ਨੂੰ ਅਸੀਂ ਕਿਤੇ ਵੀ ਬੱਚੇ ਨੂੰ ਪੜ੍ਹਾਉਣ ਵਾਸਤੇ, ਕੋਈ ਅਫਸਰ ਲਵਾਉਣ ਵਾਸਤੇ, ਸਾਨੂੰ ਪੜ੍ਹਾਈ ਕਰਾਉਣੀ ਤੇ ਪਰ ਲੋਨ ਲੈ ਕੇ ਅਸੀਂ ਖਰਚਾ ਤਾਂ ਕਰ ਸਕਦੇ। ਹੁਣ ਜਿਹੜੇ ਹਸਤੇ ਕਲਾਂ ਦੇ 45-4600 ਕਿੱਲਾ ਜ਼ਮੀਨ ਹੈ, ਹਸਤੇ ਕਲਾਂ ਦੇ 45-4600 ਵਿੱਚੋਂ 2200 ਕਿੱਲਾ ਜਿਹੜੀ ਹੇਠਾਂ ਹੀ ਥੱਲੇ ਹੀ ਪੈਂਦੀ ਦਰਿਆ ਦੇ ਵਿੱਚ, ਤੇ ਉਹ ਪਿਛਲੇ 2200 ਕਿੱਲਾ ਲੈ ਕੇ ਆਉਂਦੇ ਨਾ ਤਾਂ ਹਸਤੇ ਦਾ ਹੀ ਪੈਣਾ।
ਉਹ ਸੜਕਾਂ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਪਾਣੀ ਫਲੱਡ ਆਉਣ ਕਾਰਨ ਸਤਲੁਜ, ਇਹ ਸੜਕਾਂ ਦੀ ਹਾਲਤ ਜਿਹੜੀ ਖਸਤਾ ਹੋ ਗਈ ਸੀ। ਜੇਕਰ ਮਾੜੀ ਮੋਟੀ ਸੜਕ ਬਚੀ ਸੀ, ਆਹ ਵੇਖ ਲਓ ਤੁਸੀਂ ਕਿ ਵੱਡੇ ਘੋੜੇ ਪੱਥਰ ਦੇ ਜਿਹੜੇ BSF ਗੱਟੀ ਨੰਬਰ 1 ਨੂੰ ਚੌਕੀ ਨੂੰ ਲੈ ਕੇ ਜਾਂਦੇ ਨੇ, ਕਾਫੀ ਵਜ਼ਨ ਹੁੰਦਾ ਹੈ, ਉਹਦੇ ਕਾਰਨ ਜਿਹੜਾ ਹੋਰ ਵੀ ਸੜਕਾਂ ਜਿਹੜੀਆਂ ਟੁੱਟ ਗਈਆਂ ਨੇ। ਤੇ ਸਾਡੀ ਇਹ ਰਿਕੁਐਸਟ ਹੈ, ਬੇਨਤੀ ਹੈ ਸਰਕਾਰ ਅੱਗੇ, ਵਿਧਾਇਕਾਂ ਅੱਗੇ ਕਿ ਗੱਟੀ ਨੰਬਰ 1 ਤੋਂ ਲੈ ਕੇ ਔਰ ਵੱਲੇ ਸ਼ਾਹ ਟਾੜ, ਗੁਲਾਬਾ ਭੈਣੀ ਤੋਂ ਲੈ ਕੇ ਰੇਤੇ ਵਾਲੀ ਭੈਣੀ, ਜੰਗੜ ਭੈਣੀ, ਰਾਮ ਸਿੰਘ ਵਾਲੀ ਭੈਣੀ, ਤੇਜਾ ਰਵੇਲਾ, ਕਾਵਾਂ ਵਾਲੀ, ਇਹ ਜਿਹੜੀ ਸੜਕ ਜਾਂਦੀ ਹੈ, ਇਹਦੀ ਬਹੁਤ ਹੀ ਖਸਤਾ ਹਾਲਤ ਹੈ। ਕਈਆਂ ਥਾਵਾਂ ਤੇ ਪਾਣੀ ਸੜਕ ਨੂੰ ਰੋੜ੍ਹ ਕੇ ਲੈ ਗਿਆ, ਟੋਏ ਵੱਜ ਗਏ, ਕਈਆਂ ਥਾਵਾਂ ਤੇ ਸੜਕ ਬੈਠੀ ਹੋਈ ਹੈ। ਇੱਥੇ ਕਈ ਘਟਨਾ ਹੋ ਚੁੱਕੀਆਂ ਨੇ।
ਆ ਮਾਤਮ ਨਗਰ ਪਿੰਡ ਦਾ ਮੁੰਡਾ ਜਿਹੜਾ ਐਕਸੀਡੈਂਟ, ਕਿਉਂਕਿ ਸੜਕ ਟੁੱਟਣ ਕਾਰਨ ਜਿਹੜਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ। ਹੋਰ ਵੀ ਕਈ ਇਸ ਤਰ੍ਹਾਂ ਦੀਆਂ ਘਟਨਾ ਹੋਈਆਂ ਨੇ, ਲੱਤਾਂ ਬਾਹਾਂ ਲੋਕਾਂ ਦੀਆਂ ਟੁੱਟੀਆਂ ਨੇ ਇਹਦੀ ਸੜਕ ਦੇ ਕਾਰਨ। ਤੇ ਸਾਡੇ ਵੱਲੋਂ ਇਹ ਬੇਨਤੀ ਹੈ ਕਿ ਸੜਕ ਜਿਹੜੀ ਸਰਕਾਰ ਇਹਦੇ ਵੱਲ ਧਿਆਨ ਕਰੇ, ਗੌਰ ਕਰੇ ਤੇ ਇਹਨੂੰ ਸਹੀ ਤਰੀਕੇ ਦੇ ਨਾਲ ਬਣਾਇਆ ਜਾਵੇ। ਉਹ ਵਿੱਚੋਂ ਜਿੱਥੋਂ ਟੋਟੇ ਬਣਾ ਰਹੇ ਨੇ, ਅਸੀਂ ਕਹਿੰਦੇ ਹਾਂ ਕਿ ਇਹਨੂੰ ਪੂਰੇ ਤੌਰ ਤੇ ਜਿਹੜਾ ਪੂਰੇ ਤੌਰ ਤੇ ਹਾੜ ਤੋਂ, ਗੁਲਾਬਾ ਭੈਣੀ ਤੋਂ, ਇਹਦੋਂ ਗੱਟੀ ਨੰਬਰ 1 ਤੋਂ ਇਹ ਸਾਰੀ ਸੜਕ ਜਿਹੜੀ ਇਹਦੀ ਸਾਰੀ ਜਿਹੜੀ ਰਿਪੇਅਰਿੰਗ ਹੋਣੀ ਚਾਹੀਦੀ ਹੈ। ਇਹ ਵਿੱਚੋਂ ਟੋਟੇ ਬਣਾ ਕੇ ਜਿਹੜਾ ਇਸ ਤਰ੍ਹਾਂ ਪਰ ਸਹੀ ਨਹੀਂ ਰਹਿਣਾ ਕੰਮ। ਜਿਹੜਾ ਦਰਿਆ ਉਹਦੇ ਕਾਰਨ ਜਿਹੜਾ ਖਾਸ ਕਰਕੇ ਬਹੁਤ ਸੜਕਾਂ ਦਾ ਨੁਕਸਾਨ ਹੋ ਰਿਹਾ। ਹਰ ਵਾਰੀ ਮੰਗ ਕਰਦੇ ਆ, ਲਾਰੇ ਲਾ ਕੇ, ਲਾਰੇ ਲੂਰੇ ਲਾ ਕੇ ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਇਹ ਹਾਲਤ ਜਿਹੜੀ ਖਸਤਾ ਹੀ ਹੈ। ਇਹਦੀ ਰਿਪੇਅਰਿੰਗ ਜਿਹੜੀ ਪੂਰੇ ਵਧੀਆ ਤਰੀਕੇ ਦੇ ਨਾਲ ਪ੍ਰਸ਼ਾਸਨ ਜਿਹੜਾ ਇਹਦੇ ਤੇ ਗੌਰ ਕਰਕੇ ਵਧੀਆ ਮਟੀਰੀਅਲ ਪਾ ਕੇ ਬਣਾਈ ਜਾਣੀ ਹੈ। ਉਹ ਲੰਮੇ ਸਮੇਂ ਤੋਂ ਜਿਹੜਾ ਇਹ ਬਾਰਡਰ ਏਰੀਆ ਲਗਭਗ ਹਸਤਾ ਕਲਾਂ ਦਾ ਮਾਜ਼ ਕਾਫੀ ਇਲਾਕਾ ਪੈਂਦਾ, ਇਹਦੇ ਵਿੱਚ 12-13 ਪਿੰਡ ਪੈਂਦੇ ਨੇ ਔਰ ਲਗਭਗ 8 ਜ਼ਿਲ੍ਹਿਆਂ ਦੇ ਵਿੱਚ ਜਿਹੜਾ 2007 ਦੀਆਂ ਜ਼ਮੀਨਾਂ ਜਿਹੜੀਆਂ ਮਾਲਕੀ ਕਰਾਈਆਂ ਹੋਈਆਂ, ਉਹਨਾਂ ਤੇ ਜਿਹੜਾ ਪਵਾੜਾ ਚੱਲਿਆ ਲੋਕਾਂ ਤੇ, ਗਰੀਬਾਂ, ਕਿਉਂਕਿ ਹੁਣ ਜਿਹੜੀ ਇਸ ਸਮੇਂ ਦੇ ਵਿੱਚ ਇੱਕ ਦੋ ਕਿੱਲੇ ਜਿਹੜੇ ਲੜਕਿਆਂ ਨੂੰ, ਆਪਣੇ ਪੁੱਤਰਾਂ ਨੂੰ ਆ ਰਹੇ, ਇਸ ਵਾਸਤੇ ਉਹ ਵੀ ਜਿਹੜੇ ਸਰਕਾਰ ਜਿਹੜੀ ਉਹਨਾਂ ਨੂੰ ਵੀ ਜਿਹੜਾ ਸਰਕਾਰ ਦੇ ਅੰਡਰ ਕਰਨ ਦੀ ਗੱਲ ਕਰ ਰਹੀ ਹੈ। ਇਹ ਹੈ ਕਿ 2007 ਦੀ ਜ਼ਮੀਨ ਜਿਹੜੀ ਲੋਕਾਂ ਨੇ ਪੈਸੇ ਆਪਣੇ ਭਰ ਕੇ ਜਿਹਦੀ ਰਜਿਸਟਰੀ ਕਰਾ ਕੇ ਜਿਹੜੀ ਪੱਕੀ ਕਰਾਈ ਸੀ, ਉਹ ਉਸੇ ਤਰ੍ਹਾਂ ਜਿਹੜੇ ਉਹਨਾਂ ਲੋਕਾਂ ਨੂੰ ਹੱਕ ਮਿਲਣੇ ਚਾਹੀਦੇ ਨੇ। ਬਹੁਤ ਬਹੁਤ।
ਇੱਥੇ ਸੜਕਾਂ ਬੜੀਆਂ ਟੁੱਟੀਆਂ ਹੋਈਆਂ ਨੇ, ਕੋਈ ਇੱਥੇ ਹੱਲ ਨਹੀਂ ਹੁੰਦਾ ਹੋ ਰਿਹਾ। ਭਾਵੇਂ ਕੋਈ ਮੰਤਰੀ ਹੈ, ਕੋਈ ਵੀ ਹੈ, ਇੱਥੇ ਕੋਈ ਸੁਣਦਾ ਨਹੀਂ। ਕਿੰਨੇ ਸਾਲ ਹੋ ਗਏ ਨੇ, ਕੋਈ ਪਾਣੀ ਨਾਲ ਟੁੱਟੀਆਂ ਨੇ, ਕੋਈ ਪਹਿਲੇ ਤੋਂ ਟੁੱਟੀਆਂ ਹੋਈਆਂ ਨੇ। ਪਾਣੀ ਨੂੰ ਤਾਂ ਹੋ ਗਿਆ ਹੁਣ 3 ਸਾਲ ਹੋ ਗਏ ਤੇ ਨਾ ਕੋਈ ਸਾਧਨ ਚੱਜ ਨਾਲ ਚੱਲਦਾ ਹੈ ਕੋਈ। ਕਦੇ ਡਿੱਗਦੇ ਜਾਂਦੇ, ਕਦੇ ਕਿਵੇਂ, ਮੋਟਰਸਾਈਕਲ ਚੱਜ ਨਾਲ ਚੱਲਦੇ। ਇਹਨਾਂ ਸੜਕਾਂ ਤੇ ਤਾਂ 12 ਪਿੰਡ ਲੱਗਦੇ ਨੇ ਸਾਰਿਆਂ ਨੂੰ, ਮੰਨ ਲਓ ਉਸ ਕੋਲ ਵਾਲੀ ਨੂੰ ਵੀ ਤੇ ਇੱਧਰ ਪਿੰਡਾਂ ਵਾਲਿਆਂ ਨੂੰ ਵੀ। ਅਸੀਂ ਆਨੇ ਵੀ ਇਹ ਸੜਕਾਂ ਸਾਡੀਆਂ ਬਣ ਜਾਣ, ਕੋਈ ਔਖਿਆਈ ਸਾਡੀ ਹਟ ਜਾਵੇ। ਮੰਗ ਰੱਖੀਦਾ ਪਰ ਕੋਈ ਸੁਣਦਾ ਹੀ ਕੋਈ ਨਹੀਂ। ਆਖ ਜਾਂਦੇ ਨੇ ਕਰ ਦਿਆਂਗੇ, ਕਰ ਦਿਆਂਗੇ। ਇਹ ਸੜਕਾਂ ਦਾ ਹੱਲ ਹੋ ਜਾਵੇ, ਕੋਈ ਸਾਡੀ ਜਨਤਾ ਸੁੱਖ ਦੀ ਆਦਾ ਲਾਂਘਾ ਟੱਪਾ ਕਰ ਸਕੇ। ਤਾਂ ਪਹਿਲੀ ਗੱਲ ਤਾਂ ਸੜਕਾਂ ਦੀ ਕਰਦੇ ਹੁਣ, ਬਾਕੀ ਤਾਂ ਸਾਨੂੰ ਇਹਨਾਂ ਦੇਣਾ ਵੀ ਕੀ ਹੈ।